ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ। ਮਾਰਨਿੰਗ ਦੇ ਵੱਜ ਗਏ ਨੇ 11 ਤੇ ਆਪਾਂ ਨਹਾ ਧੋ ਕੇ ਹੋ ਗਏ ਸੀ ਰੈਡੀ ਤੇ ਬੱਚੇ ਚਲੇ ਗਏ ਨੇ ਸਕੂਲ ਤੇ ਹੁਣ ਮੈਂ ਤੇ ਮੰਮੀ ਲੱਗੇ ਆਂ ਰੋਟੀ ਖਾਣ। ਮੈਂ ਲੱਗੀ ਸੀ ਗੋਭੀ ਦੀ ਸਬਜ਼ੀ ਗਰਮ ਕਰਨ, ਕੁਛ ਹਜੇ ਪਈ ਆ ਕੌਲੇ ਦੇ ਵਿੱਚ ਤੇ ਕੁਛ ਮੈਂ ਗਰਮ ਕਰਨ ਲੱਗੀ ਆ ਤੇ ਇੱਧਰ ਪਾਣੀ ਗਰਮ ਕਰਦੀ ਆ ਕਿਉਂਕਿ ਰੋਟੀ ਨਾਲ ਤੁਹਾਨੂੰ ਪਤਾ ਪਾਣੀ ਬਹੁਤ ਠੰਡਾ। ਤੇ ਬਾਕੀ ਮੈਂ ਤੇ ਮੰਮੀ ਲੱਗੇ ਸੀ ਰੋਟੀ ਖਾਣ। ਕੰਮ ਆਪਣੇ ਆਲਮੋਸਟ ਸਾਰੇ ਹੋ ਚੁੱਕੇ ਨੇ। ਆ ਦੇਖੋ, ਭਾਂਡੇ ਵੀ ਮਾਂਜੇ ਗਏ ਤੇ ਝਾੜੂ ਪੋਚਾ ਵੀ ਲੱਗ ਗਿਆ। ਤੇ ਬਾਕੀ ਕਰਦੇ ਹਾਂ ਜੀ ਆਪਾਂ ਅੱਜ ਦਾ ਬਲੌਗ ਸ਼ੁਰੂ। ਜੋ ਵੀ ਅੱਜ ਦੀ ਰੂਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਣੇ ਰਹੋ ਬਲੌਗ ਦੇ ਨਾਲ। ਲਓ ਜੀ ਗਾਇਸ, ਟਾਈਮ ਵੱਜ ਗਏ ਨੇ 12:30 ਦੁਪਹਿਰ ਦੇ ਤੇ ਮੈਂ ਹੁਣ ਚੱਲੀ ਹਾਂ ਰਾਸ਼ਨ ਲੈਣ ਕਿਉਂਕਿ ਰਾਸ਼ਨ ਸਾਰਾ ਖਤਮ ਹੋਇਆ ਪਿਆ ਸੀਗਾ। ਪਹਿਲਾਂ ਮੈਂ ਵਿੱਚ ਦੀ ਲੈ ਆਈ ਸੀ ਹਨਾ, ਥੋੜਾ ਜਿਹਾ ਤੇਲ ਵਗੈਰਾ ਖਤਮ ਹੋ ਗਿਆ ਸੀ ਤੇ ਹੋਰ ਪਤਾ ਨਹੀਂ ਕੀ ਖਤਮ ਹੋਇਆ ਸੀ। ਇੱਕ ਦੋ ਚੀਜ਼ਾਂ ਜਿਹੜੀਆਂ ਖਤਮ ਹੋਈਆਂ ਸੀ ਉਹ ਮੈਂ ਲੈ ਆਈ ਸੀ, ਆਟਾ ਖਤਮ ਹੋਇਆ ਸੀ ਤੇ ਹੁਣ ਬਾਕੀ ਸਮਾਨ ਜਿਹੜਾ ਲਿਆਉਣ ਵਾਲਾ ਉਹ ਲੈ ਕੇ ਆਉਣੀ ਆ। ਤੇ ਮੈਂ ਚੱਲੀ ਹਾਂ ਰਾਸ਼ਨ ਲੈਣ, ਮੰਮੀ ਗਈ ਹੋਈ ਆ ਤੇ ਮੈਂ ਕਿਹਾ ਚਲੋ ਮੈਂ ਹੁਣ ਫ੍ਰੀ ਸੀ, ਰਾਸ਼ਨ ਲੈ ਆਵਾਂ। ਤੇ ਬਾਕੀ ਆਪਾਂ ਚੱਲਦੇ ਆਂ। ਮੈਂ ਚਾਬੀ ਧਰ ਕੇ ਭੁੱਲ ਗਈ ਘਰ ਦੀ, ਪਤਾ ਨਹੀਂ ਕਿੱਥੇ ਧਰਤੀ ਗੇਟ ਦੀ। ਗਲੀ ਵਾਲੇ ਗੇਟਾਂ ਚੋਂ ਲਿਆਈ ਸੀ ਚਾਬੀ ਕੱਢ ਕੇ, ਪਤਾ ਹੀ ਨਹੀਂ ਕਿੱਥੇ ਰੱਖਤੀ। ਉਹ ਪਈ ਆ ਪੌੜੀ 'ਚ। ਪੌੜੀ 'ਚ ਪਈ ਆ, ਪੌੜੀ 'ਚ। ਫਿਰ ਬੱਚੇ ਆ ਜਾਣਗੇ ਸਕੂਲੋਂ, ਫਿਰ ਮੈਨੂੰ ਸ਼ਾਮ ਨੂੰ ਨਾ ਬਿਲਕੁਲ ਵੀ ਟਾਈਮ ਨਹੀਂ ਹੁੰਦਾ, ਤੁਹਾਨੂੰ ਪਤਾ ਨਾ ਸ਼ਾਮ ਨੂੰ ਤਾਂ ਹੁੰਦਾ ਰੋਟੀ ਸਬਜ਼ੀ ਦਾ ਹੋ ਜਾਂਦਾ, ਤਿਆਰੀ ਕਰਨੀ ਹੁੰਦੀ ਆ ਬੱਚਿਆਂ ਦੇ ਆਉਂਦੇ ਨੂੰ, ਫਿਰ ਚਾਹ ਪਾਣੀ ਦਾ ਹੋ ਜਾਂਦਾ ਦੁਪਹਿਰੇ, ਤਾਂ ਕਰਕੇ ਫਿਰ ਬਿਲਕੁਲ ਵੀ ਟਾਈਮ ਨਹੀਂ ਹੁੰਦਾ। ਬਸ ਆਹੀ ਮੈਂ 1-1:30 ਵਜੇ ਤੱਕ ਹੀ ਫ੍ਰੀ ਹੁੰਦੀ ਆ। ਮੈਂ ਕਿਹਾ ਚਲੋ ਉਸ ਤੋਂ ਪਹਿਲਾਂ ਪਹਿਲਾਂ ਜਾ ਕੇ ਮੈਂ ਰਾਸ਼ਨ ਪਵਾ ਲਿਆ, ਫਿਰ ਘੋਲ ਹੋ ਜਾਂਦੀ ਹੈ, ਸਮਾਨ ਸਾਰਾ ਮੁੱਕ ਰਿਹਾ ਹੁੰਦਾ। ਪੰਪ ਦੇ ਦਿੰਦੇ ਆ। ਲਓ ਜੀ ਗਾਇਜ਼, ਮੈਂ ਸੌਦਾ ਲੈ ਕੇ ਆ ਗਈ ਸੀ ਘਰੇ ਤੇ ਆ ਕੇ ਥੋੜਾ ਟਾਈਮ ਰੈਸਟ ਕੀਤੀ ਆ ਬਸ। ਮੰਮੀ ਵੀ ਆ ਗਈ, ਮੰਮੀ ਨੂੰ ਥੋੜਾ ਜਿਹਾ ਕੰਮ ਸੀ, ਮੰਮੀ ਗਈ ਹੋਈ ਸੀ। ਲੱਡੂ ਵੀ ਸਕੂਲੋਂ ਆ ਗਿਆ ਸੋਹਮ, ਬਸ ਜਿਹੜਾ ਜਿਹੜਾ ਮੇਨ ਮੇਨ ਚਾਹੀਦਾ ਸੀ ਉਹੀ ਲੈ ਕੇ ਆਏ।
ਆ ਲਿਆਂਦਾ ਅੱਜ ਮੈਂ ਇੱਕ, ਉਹ ਤਾਂ ਭਾਈ ਖਰਾਬ ਸੀ, ਚੱਲਿਆ ਹੀ ਨਹੀਂ।
ਖਰਾਬ ਸੀ ਉਹ?
ਹਾਂ।
ਇਹ 'ਚ ਹੈਗਾ ਜੀ ਸ਼ੈਂਪੂ, ਕਲੀਨਿਕ ਪਲੱਸ ਤੇ ਆਪਣੇ ਭਾਂਡੇ ਮਾਂਜਣ ਵਾਲੀ ਸਾਬਣ। ਆ ਬੱਚਿਆਂ ਦੇ ਦੋ ਬੁਰਸ਼ ਲਿਆਈ ਆ, ਜੋਵੀ ਦਾ ਤੇ ਆ ਸੋਹਮ ਦਾ ਨਿੱਕਾ ਜਿਹਾ।
ਆਉਂਦੀ ਆ, ਖੜ ਜਾ।
ਚੀਨੀ ਤੇ ਚੌਲ। ਹਾਂ, ਕੀ ਲਿਆਈ ਆ? ਆ ਗਈ।
ਕੀ ਕਹਿੰਦੇ ਨੇ ਇਹਨੂੰ?
ਸਟੈਪਲੇਜਰ।
ਆ ਹੈਗੇ ਤੇ ਮੈਂ ਫਿਰ ਇਹ ਲਏ ਨਹੀਂ।
ਇਹ ਤਾਂ ਪੈਨ ਨੇ।
ਹਾਂ।
ਇਹ ਤਾਂ ਵਾਧੂ ਨੇ, ਇੰਨੇ ਕੀ, ਇੰਨੇ ਤਾਂ ਆਪਣੇ ਲੱਗਣੇ ਵੀ ਨਹੀਂ। ਆਹ ਵਧੀਆ ਨਵਾਂ ਲਿਆਂਦਾ ਤੁਸੀਂ।
ਪਏ ਨੇ ਇਹ।
ਡੱਬੀ ਪਈ ਹੂੰ, ਇਹ ਤਾਂ ਡੱਬੀ ਪਈ ਆ ਆਪਣੇ, ਡੱਬੀ ਲਿਆਂਦੀ।
ਉਹੀ ਆਪਣੀ ਹੈ।
ਹਾਂ, ਇਹ ਜਵਾਕਾਂ ਨੇ ਖਰਾਬ ਕਰਤਾ, ਇਹ ਸੋਹਮ ਦੇ ਹੱਥ ਥੱਲੇ ਨਾ ਸੋਹਮ ਨੇ ਖਰਾਬ ਕਰੇ ਸੀ ਇਹ।
ਉਹਦਾ ਲੋਟ ਹੀ ਨਹੀਂ ਆਇਆ। ਉਹ ਮੈਂ ਕਿਹਾ
ਸੋਮੂ ਲਈ ਸਰਪ੍ਰਾਈਜ਼ ਆ।
15 ਮਿੰਟ ਲੱਗ ਗਏ, ਮੈਂ ਕਿਹਾ 20 ਮਿੰਟ ਨਾ ਭਾਈ ਨਵਾਂ ਹੀ ਦੇ ਦੇ ਮੈਂ।
ਜਾਂਦੇ ਆ ਉੱਥੇ ਉਹਨਾਂ ਦਾ ਘਰ, ਫਿਰ ਉਹ ਰੋਂਦਾ ਸੀ ਵੈਨ 'ਚ।
ਮੰਮੀ।
ਆ ਮੇਰੇ ਲੱਡੂ ਨੂੰ ਸਟਾਰ ਮਿਲਿਆ, ਸਟਾਰ ਦਿਖਾਓ ਪਹਿਲਾਂ। ਆ ਦੇਖੋ, ਮੇਰੇ ਲੱਡੂ ਨੂੰ ਸਟਾਰ ਮਿਲਿਆ ਸਕੂਲ 'ਚ।
ਮੰਮੀ, ਸਰਪ੍ਰਾਈਜ਼।
ਸੋਮੂ, ਸਾਨੂੰ ਤਾਂ ਕਦੇ ਮੈਡਮਾਂ ਨੇ ਸਟਾਰ ਦਿੱਤਾ ਨਹੀਂ ਸੀ।
ਸਾਡੇ ਤਾਂ ਕੁੱਟੀ ਪੈਂਦੀ ਹੁੰਦੀ ਸੀ।
ਮੰਮੀ।
ਹਾਂ, ਸੋਮੂ ਲਈ ਸਰਪ੍ਰਾਈਜ਼ ਹੈ। ਕਾਮਾ, ਅੱਖਾਂ ਬੰਦ ਕਰੋ, ਅੱਖਾਂ ਬੰਦ ਕਰੋ, ਅੱਖਾਂ, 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 ਅੱਖਾਂ ਬੰਦ ਕਰੋ, ਬੰਦ ਕਰੋ, ਬੰਦ ਕਰੋ। ਇਹ ਲੋ, ਰੈੱਡ ਕਲਰ ਦਾ। ਵਾਓ, ਸੋਮੂ ਨੂੰ ਪਸੰਦ ਆ। ਖੋਲੋ ਤੁਸੀਂ।
ਕਿੱਥੋਂ ਦੀ ਖੁੱਲਦੀ?
ਹਾਏ ਮੇਰੇ ਲੱਡੂ ਦਾ, ਨਿੱਕੇ ਜਿਹੇ ਦੇਖ ਲੈ, ਨਿੱਕੇ ਜਿਹੀ ਚੀਜ਼ ਤੇ ਖੁਸ਼ ਹੋ ਜਾਂਦੇ ਆ। ਇਹਦਾ ਬੁਰਸ਼ ਟੁੱਟੇ ਨੂੰ 3-4 ਦਿਨ ਹੋ ਗਏ ਵਿਚਾਰੇ ਨੂੰ। ਮੈਂ ਭੁੱਲ ਜਾਂਦੀ ਆ ਡੇਲੀ ਬੁਰਸ਼ ਲਿਆਉਣਾ, ਬੁਰਸ਼ ਹੀ ਨਹੀਂ ਕਰਾਇਆ, 3-4 ਦਿਨ ਹੋ ਗਏ। ਅੱਜ ਬੁਰਸ਼ ਲੈ ਕੇ ਆਈ ਆ ਇਹਦਾ ਮੈਂ। ਇੱਥੋਂ ਖੁੱਲੂਗਾ। ਤੂੰ ਖੁਸ਼ ਆ ਹੁਣ? ਮੰਮਾ ਦੀ ਜਾਨ ਖੁਸ਼ ਆ? ਰਾਸ਼ਨ ਆਪਾਂ ਨੇ ਸਾਂਭਤਾ ਸਾਰਾ ਤੇ ਹੁਣ ਮੈਂ ਲੱਗੀ ਆ ਮਸ਼ੀਨ ਲਾਉਣ, ਮੰਮੀ ਲੱਗੀ ਆ ਸਬਜ਼ੀ ਦੀ ਤਿਆਰੀ ਕਰਨ। ਆ ਦੇਖੋ, ਚੈੱਕ ਕਰੋ, ਮੰਮੀ ਨੇ ਪਿਆਜ਼ ਛਿੱਲ ਤੇ, ਲਸਣ ਛਿੱਲਤਾ ਤੇ ਆਲੂ ਛਿੱਲ ਤੇ ਦੋ ਤਿੰਨ। ਅੱਜ ਮੈਂ ਬਣਾਉਂਗੀ ਕਾਬਲੀ ਛੋਲੇ। ਸੋਮ, ਉਰੇ ਆ, ਪਹਿਲਾਂ ਕੱਪੜੇ ਪਾ, ਠੰਡ ਆ ਬੱਚੇ ਬਾਹਰ। ਆ ਜਾ, ਆ ਜਾ, ਟਿਊਸ਼ਨ ਦਾ ਟਾਈਮ ਹੋਣ ਵਾਲਾ। ਉੱਥੇ ਖੜੋ ਬੈੱਡ ਤੇ। ਚੜ੍ਹ ਜਾਓ ਉੱਪਰ, ਚੜ੍ਹ ਜਾਓ ਉੱਪਰ।
ਸੋ ਗਾਇਜ਼, ਹੁਣ ਹੋ ਗਿਆ ਆਪਣਾ ਰਾਤ ਦਾ, ਸ਼ਾਮ ਦਾ, ਦੋਹਾਂ ਦਾ ਟਾਈਮ ਤੇ ਮੰਮਾ ਨੇ ਅੱਜ ਬਣਾਏ ਨੇ ਛੋਲੇ ਚੌਲ।
ਚਿੱਟੇ ਛੋਲੇ।
ਨਾਲ ਚੌਲ।
ਨਾਲ ਚੌਲ।
ਸੌਸ।
ਮੇਰੀ ਪਲੇਟ।
ਹੈ ਮੰਮੀ, ਸੌਸ?
ਚਿੱਟੇ ਛੋਲੇ ਸਬਜ਼ੀ ਬਣਾਈ ਆ, ਨਾਲ ਚੌਲ ਬਣਾਏ ਨੇ। ਚੁੱਲ੍ਹੇ ਤੇ ਬਣਾਈ ਸੀ ਸਬਜ਼ੀ।
ਨਾਲ ਪਿਆਚੂ।
ਪਤੀਲਾ ਤੁਹਾਨੂੰ ਕਾਲਾ ਦਿਸਦਾ, ਉਹ ਚੁੱਲ੍ਹੇ ਤੇ ਬਣਾਈ ਸੀ, ਚੌਲ ਅੰਦਰ ਬਣਾਏ ਸੀ। ਚੈੱਕ ਕਰ ਸਕਦੇ ਹੋ। ਬੱਚਿਆਂ ਨੇ ਰੋਟੀ ਖਾ ਲਈ ਦੋਨਾਂ ਨੇ, ਹੁਣ ਮੈਂ ਤੇ ਮੰਮੀ ਖਾਣ ਲੱਗੇ ਆਂ। ਮੰਮੀ ਲੱਗੇ ਹੋਏ ਨੇ ਖਾਣਾ, ਮੈਂ ਆਪਦੀ ਲੈ ਕੇ ਚੱਲੀ ਆ। ਆਹ ਮੂਲੀਆਂ ਦੇ ਦਿੰਦੇ ਦਾਦੀ ਨੂੰ। ਮੂਲੀਆਂ ਦਾ ਕੱਦੂਕਸ ਕਰਿਆ ਹੋਇਆ ਮੰਮੀ। ਮੰਮੀ ਨੇ ਖਾਣਾ।
ਦਾਦੀ ਵੀ ਲੱਗੇ ਨੇ ਖਾਣ, ਪੇਟ ਪੂਜਾ ਕਰਨ।
ਰੋਟੀ ਖਾ ਲਓ ਭਾਈ ਸਾਰੇ।
ਆਪਾਂ ਨੇ ਤਾਂ ਵੀ ਪੇਟ ਪੂਜਾ ਕਰ ਲਈ। ਸਬਜ਼ੀ ਬਾਹਲੀ ਸਵਾਦ ਸੀ, ਬਸ ਥੋੜਾ ਜਿਹਾ ਨੂਣ ਘੱਟ ਸੀ।
ਨੂਣ ਘੱਟ ਦਾ ਰਾਜ ਹੈਗਾ।
ਨੂਣ ਘੱਟ।
ਵੱਧ ਲਾ ਕੋਈ।
ਮੀਡੀਅਮ ਠੀਕ ਰਹਿੰਦਾ। ਦਾਦੀ ਰੋਟੀ ਨਾਲ ਚੌਲ ਨਾਲ ਸਬਜ਼ੀ, ਹੁਣ ਮੰਮਾ ਖਾਣਗੇ।
ਆ ਲੈ, ਸੌਸ ਤਾਂ ਲਿਖੀ।
ਸੌਸ ਧਰੀ ਹੋਈ ਆ ਨਾਲ, ਦੇਖੋ ਕਹੀ ਲੱਗੂਗੀ। ਆਏ ਹਾਏ, ਖੱਟੀ ਖੱਟੇ ਜਿਹੇ ਚੌਲ ਲੱਗਣਗੇ।
ਚਲੋ ਸੌਸ ਵਧੀਆ ਵਧੀਆ ਨੀ ਲੱਗਦੀ।
ਕਾਹਦਾ?
ਉਹ ਚੱਕ ਲਈ ਸੌਸ ਨਾਲ। ਚੱਕਿਆ ਮੰਮੀ? ਖਾ ਕੇ ਵੀ ਦਿਖਾ ਦੋ ਹੁਣ।
ਖਾਣੀ ਆ।
ਇਹ ਚੱਕੋ ਜੀ, ਪਹਿਲੀ ਬਾਈਟ ਗਈ ਮੂੰਹ 'ਚ।
ਘੈਂਟ ਪੂਰਾ ਯੰਮੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਗਾਈਜ਼, ਅੱਜ ਦੂਸਰਾ ਦਿਨ ਹੋ ਗਿਆ। ਕੱਲ ਦਾ ਬਲੌਗ ਬਿਲਕੁਲ ਵੀ ਨਹੀਂ ਬਣਿਆ, ਬਸ ਥੋੜਾ ਜਿਹਾ ਬਣਿਆ ਸੀ। ਅੱਜ ਦੇ ਦੂਸਰੇ ਦਿਨ ਦੇ ਵੀ ਸ਼ਾਮ ਦੇ 4:15 ਵੱਜ ਗਏ ਨੇ। ਬੱਚੇ ਸਕੂਲੋਂ ਆ ਕੇ ਟਿਊਸ਼ਨ ਵੀ ਚਲੇ ਗਏ ਨੇ ਤੇ ਮੇਰਾ ਦਿਲ ਹੀ ਨਹੀਂ ਕੀਤਾ ਬਲੌਗ ਬਣਾਉਣ ਦਾ। ਬਸ ਥੋੜਾ ਜਿਹਾ ਮੂਡ ਅਪਸੈਟ ਸੀਗਾ, ਉਹਦੇ ਕਰਕੇ। ਚਲੋ ਹੋ ਜਾਂਦਾ ਕਈ ਵਾਰੀ, ਹਨਾ। ਤੇ ਬਾਕੀ ਹੁਣ ਮੈਂ ਬੱਚਿਆਂ ਨੂੰ ਟਿਊਸ਼ਨ ਛੱਡ ਕੇ ਆਈ ਹਾਂ ਤੇ ਸਬਜ਼ੀ ਲੈ ਕੇ ਆਈ ਹਾਂ।
ਤੇ ਮੇਥੇ ਲੈ ਕੇ ਆਈ ਆ, ਮੰਮੀ ਲੱਗੀ ਆ ਮੇਥੇ ਸਮਾਰਨ। ਤੇ ਮੈਂ ਬੱਚਿਆਂ ਵਾਸਤੇ ਲਿਆਈ ਆ ਪਨੀਰ 50 ਰੁਪਏ ਦਾ, ਸਵੇਰੇ ਉਹਨਾਂ ਨੂੰ ਸਕੂਲ 'ਚ ਪਾਉਂਗੀ, ਸਕੂਲ ਲੈ ਕੇ ਜਾਣਗੇ। ਆਪਣੇ ਰਾਤ ਵਾਲੀ ਸਬਜ਼ੀ ਪਈ ਆ, ਰਾਤ ਮੈਂ ਬਣਾਏ ਸੀਗੇ ਚਿੱਟੇ ਛੋਲੇ, ਤੇ ਉਹਨੂੰ ਨਾ ਮੈਂ ਹੁਣ ਇਹ ਕੈੜੀ ਹੋਈ ਪਈ ਆ, ਸਾਰਾ ਪਾਣੀ ਸੁੱਕ ਗਿਆ। ਇਹਨੂੰ ਆਪਾਂ ਦੁਬਾਰੇ ਤੜਕਾ ਲਾ ਕੇ ਥੋੜੀ ਜਿਹੀ ਪਤਲੀ ਕਰ ਲਾਂਗੇ ਤੇ ਥੋੜੀ ਜਿਹੀ ਗਾੜੀ ਜਿਹੀ ਬਣਾ ਲਾਂਗੇ ਤੜਕਾ ਲਾ ਕੇ, ਟਮਾਟਰ ਪਿਆਜ਼ ਪਾ ਕੇ। ਤੇ ਬਾਕੀ ਹਜੇ ਚਾਹ ਵਾਲੇ ਭਾਂਡੇ ਮਾਂਜਣੇ ਆ ਤੇ ਉਹ ਮਾਂਜਦੇ ਆ ਹੁਣ। ਬਾਕੀ ਖਲਾਰਾ ਸਾਰਾ ਚੱਕਦੇ ਆ ਸੈਲਫ ਤੇ, ਤੁਸੀਂ ਦੇਖ ਸਕਦੇ ਹੋ ਸਾਰੇ ਕਿਤੇ ਖਲਾਰਾ ਹੀ ਖਲਾਰਾ ਹੋਇਆ ਪਿਆ ਹੈ। ਹੁਣ ਮੈਂ ਸਾਰਾ ਸਾਫ਼ ਕਰਦੀ ਆ ਤੇ ਬਾਕੀ ਤੁਸੀਂ ਬਣੇ ਰਹੋ ਬਲੌਗ ਦੇ ਨਾਲ। ਲਓ ਜੀ ਗਾਇਸ, ਆਪਾਂ ਲਾ ਰਹੇ ਹਾਂ ਰਾਤ ਵਾਲੀ ਸਬਜ਼ੀ ਨੂੰ ਤੜਕਾ। ਇਹਦਾ ਪਾਣੀ ਸਾਰਾ ਸੁੱਕ ਗਿਆ ਕਿਉਂਕਿ ਮੈਂ ਪਾਣੀ ਘੱਟ ਪਾਇਆ ਸੀ, ਬੱਚਿਆਂ ਨੇ ਚੌਲ ਨਾਲ ਖਾਣੀ ਸੀ ਇਹ ਸਬਜ਼ੀ, ਉਹਦੇ ਨਾਲ ਥੋੜੀ ਜਿਹੀ ਗਾੜੀ ਜਿਹੀ ਵਧੀਆ ਲੱਗਦੀ ਹੈ। ਇਹਦੇ ਵਿੱਚ ਮੈਂ ਲਾਇਆ ਪਿਆਜ਼ ਦਾ ਤੇ ਲਸਣ ਦਾ ਤੜਕਾ। ਪਾਣੀ ਹੁਣ ਆਪਣਾ ਰਿੱਝ ਚੁੱਕਿਆ ਤੇ ਇਹਦੇ ਵਿੱਚ ਆਪਾਂ ਸਬਜ਼ੀ ਐਡ ਕਰਦੇ ਹਾਂ। ਵੈਸੇ ਮੈਂ ਪਾਣੀ ਹੁਣ ਵੀ ਘੱਟ ਹੀ ਰੱਖਿਆ ਵੀ ਜਿਹੜਾ ਬਸ ਹੁਣ ਹੁਣ ਦਾ ਸਬਜ਼ੀ ਦਾ ਸਰ ਜੇ ਬਸ, ਸਵੇਰੇ ਫਿਰ ਬੱਚਿਆਂ ਨੂੰ ਸਕੂਲ ਵਾਸਤੇ ਤਾਜ਼ੀ ਬਣਾਵਾਂਗੇ। ਲਓ ਜੀ, ਤੜਕਾ ਲਾ ਕੇ ਆਪਣੀ ਨਾਲੇ ਸਬਜ਼ੀ ਪਤਲੀ ਹੋ ਗਈ, ਨਾਲੇ ਆਪਾਂ ਨੂਣ ਮਿਰਚ ਪਾ ਲਿਆ, ਥੋੜਾ ਜਿਹਾ ਨੂਣ ਘੱਟ ਸੀ ਰਾਤ। ਮੇਰੀ ਮੰਮੀ ਨੂੰ ਭਾਂਡੇ ਉਡੀਕੀ ਜਾਂਦੇ ਸੀਗੇ, ਮੈਂ ਭਾਂਡੇ ਮਾਂਜਣ ਲੱਗਦੀ ਸੀ, ਕਹਿੰਦੀ ਤੂੰ ਨਾ ਮਾਂਜੀ, ਮੈਂ ਮਾਂਜਦੀ ਆ।
ਹੋਰ ਮੈਂ ਕਿਹਾ ਚੱਲ ਹੁਣ ਸਬਜ਼ੀ ਤੜਕਾ ਲਾ ਲਾ।
ਮੰਮੀ ਕਹਿੰਦੀ ਤੂੰ ਆਪਦਾ ਸਬਜ਼ੀ ਨੂੰ ਤੜਕਾ ਲਾ ਲਾ। ਹੁਣ ਮੇਰੀ ਮੰਮੀ ਬਾਹਰੇ ਖੜੀ ਮੈਨੂੰ ਹਾਕਾਂ ਮਾਰਦੀ ਸੀ, ਕਹਿੰਦੀ ਪਰ ਕਹਿੰਦੀ ਆ ਲੈ ਕੱਪ ਤੇ ਗਲਾਸ। ਮੈਂ ਕਿਹਾ, ਮੰਮੀ ਆ ਜਾ, ਤੈਨੂੰ ਭਾਂਡੇ ਉਡੀਕੀ ਜਾਂਦੇ। ਹੁਣ ਤਾਂ ਮੈਂ ਕੱਦੀ ਮਾਂਜ ਜਾਂਦੀ। ਗੀਜ਼ਰ ਲਾਵਾਂ?
ਉਹ ਕਾਹਨੂੰ ਮੈਂ ਨਾ ਨਾ ਬਸ।
ਗੀਜ਼ਰ ਗੀਜ਼ਰ ਲੱਗਿਆ ਹੋਇਆ ਸੀ, ਪਾਣੀ ਗਰਮ ਹੋਊਗਾ। ਜੇ ਕੋਈ ਘਿਓ ਵਾਲਾ ਭਾਂਡਾ ਹੋਇਆ ਤਾਂ ਉਹਦੇ ਨਾਲ ਧੋ ਲਿਓ। ਆਹ ਦੇ ਆ ਪਲੇਟ 'ਤੇ ਘਿਓ ਜੰਮਿਆ ਹੋਇਆ ਪਤਾ ਨਹੀਂ।
ਮੈਂ ਤੇ ਲਾ ਲਾਂਗੀ ਫਿਰ।
ਲਓ ਜੀ, ਮੈਂ ਤਾਂ ਲਾ ਲਿਆ ਸਬਜ਼ੀ ਨੂੰ ਤੜਕਾ ਤੇ ਹੁਣ ਮੈਂ ਇਹਦੇ ਵਿੱਚ ਥੋੜਾ ਜਿਹਾ ਐਡ ਕਰ ਦੂੰਗੀ ਧਨੀਆ। ਥੋੜਾ ਜਿਹਾ ਆਪਾਂ ਇਹਨੂੰ ਇੱਕ ਉਬਾਲੀ ਦੇ ਲਾਂਗੇ ਤੇ ਧਨੀਆ ਐਡ ਕਰ ਦੂੰਗੀ। ਸਿਮ ਕਰ ਦਿੰਦੇ ਸਿਮ। ਮੈਂ ਇੰਨੇ ਧਨੀਆ ਕੱਟ ਲਾਂ। ਸੋਮੂ ਤੇ ਜੋਬਨ ਲਈ ਸਰਪ੍ਰਾਈਜ਼ ਹੈ। ਮੇਰੇ ਲੱਡੂ ਨਿੱਕੀ ਨਿੱਕੀ ਚੀਜ਼ ਤੇ ਖੁਸ਼ ਹੋ ਜਾਂਦੇ।
ਆ ਗਈ ਆ।
ਇੱਕ ਇਹ ਸਰਪ੍ਰਾਈਜ਼, ਇੱਕ ਹੋਰ। ਅੱਖਾਂ ਬੰਦ ਕਰੋ। ਜੋ ਵੀ ਤੂੰ ਵੀ ਅੱਖਾਂ ਬੰਦ ਕਰ, ਵੀਡੀਓ ਚੱਲੀ ਜਾਂਦੇ। ਇਹ ਲੋ ਜੋ ਵੀ, ਇਹ ਲੋ। ਆ ਦੇਖੀ, ਆ ਸਰਪ੍ਰਾਈਜ਼ ਅੱਛਾ ਨਹੀਂ? ਇਹ ਵੀ ਤੇਰਾ, ਦੋਨੇ ਵੀਰਿਆਂ ਦਾ ਇਹ। ਮੈਂ ਤਾਂ ਸ਼ੱਕਰ ਲੈ ਕੇ ਆਈ ਸੀ ਗਾਇਸ ਦੁਕਾਨ ਤੋਂ। ਮੈਂ ਕਿਹਾ ਚੱਲ 10-10 ਰੁਪਏ ਦੀ ਬੱਚਿਆਂ ਵਾਸਤੇ ਚੀਜ਼ ਲੈ ਲਾ, ਬੱਚੇ ਵਿਚਾਰੇ ਮੇਰੇ ਖੁਸ਼ ਹੋ ਜਾਂਦੇ ਨੇ ਮਾੜੀ ਮਾੜੀ ਚੀਜ਼ ਤੇ। ਆਹ ਸੋਹਮ ਨੂੰ ਹੁਣ ਪਸੰਦ ਆ ਤਾਂ ਮੈਂ ਲਿਆਈ ਆ। ਤੇ ਇੱਕ ਆ ਲਿਆਈ ਆ, ਦੇਖੋ ਭਾਈ, ਓਏ ਚੋਕੋ ਪਾਈ, ਚੋਕੋ ਪਾਈ, ਚੋਕੋ ਪਾਈ। ਤੇ ਆਹ ਦੇਖੋ ਚੋਕੋ ਪਾਈ, ਸੋਹਮ ਨੇ ਬਹੁਤ ਖਾਦੇ ਨੇ, ਜੋ ਵੀ ਤਾਂ ਇਹ ਵੀ ਬਹੁਤ ਖਾਦੇ ਨੇ, ਹੈ ਨਾ?
ਹਾਂ।
ਡੱਬੇ ਲਿਆਉਂਦੇ ਹੁੰਦੇ ਤੇ ਆਪਾਂ। ਇੱਧਰ ਹੋ ਜਾ ਰਜਾਈ ਤੋਂ। ਆ ਉੱਥੇ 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 ਸਿੱਟ ਗਿਆ।
ਡੱਬੇ ਡੱਬੇ ਕਿੰਨੇ ਦੇ ਸੀ?
ਵਿਚਾਰੇ ਨਿੱਕੀਆਂ ਨਿੱਕੀਆਂ ਚੀਜ਼ਾਂ ਤੇ ਖੁਸ਼ ਹੋ ਜਾਂਦੇ ਨੇ। ਇਹਨਾਂ ਨੂੰ ਪਤਾ ਵੀ ਮੰਮੀ ਨੇ ਵੱਡੀ ਚੀਜ਼ ਤਾਂ ਕੋਈ ਲਿਆ ਕੇ ਨਹੀਂ ਦੇਣੀ। ਮੈਂ 10-10 ਰੁਪਏ ਦੀ ਲਈ ਦੋਨਾਂ ਵਾਸਤੇ। ਆ ਦੋਨੇ ਖਾ ਲਿਓ, ਠੀਕ ਆ?
ਇੱਕ ਵੀ ਨਹੀਂ, ਇੰਨੇ ਕਿ ਨਹੀਂ, ਇਹਨਾਂ ਨੂੰ ਪਤਾ ਹੈ ਵੀ ਸਾਡਾ ਅੱਜ ਹੱਥ ਟੈਟ ਹੈ।
ਹਾਂ, ਇਹਨਾਂ ਨੂੰ ਪਤਾ ਸਾਰਾ ਘਰ ਦਾ।
ਹਾਂ, ਸਭ ਪਤਾ, ਨਿਆਣੇ ਨਹੀਂ ਹੈਗੇ। ਅੱਜ ਨੇ ਤਾਂ ਹੱਥ ਮਰੋੜ ਤੇ ਦੀ।
ਲਓ ਜੀ ਗਾਇਜ਼, ਅੱਜ ਤਰੱਕੀ ਹੋਈ ਪਈ ਆ, ਮੇਰੀ ਮੰਮੀ ਰੋਟੀ ਬਣਾਉਣ ਲੱਗੀ ਹੋਈ ਆ। ਘੰਟੇ 'ਚ ਇੱਕ ਰੋਟੀ ਬਣਾਉਂਦੀ ਆ। ਉਧਰ ਗੈਸ ਫੁੱਲ ਚੱਲੀ ਜਾਂਦਾ। ਮੰਮੀ ਰਹਿਣ ਦੇ, ਮੈਂ ਆਪੇ ਬਣਾ ਲੂੰਗੀ।
ਮੇਰੇ ਭਾਈ ਹੁਣ ਹੱਥ ਹਜੇ ਕਾਇਮ ਨਹੀਂ ਹੈਗੇ।
ਮੰਮੀ ਦੁੱਗਣਾ ਗੈਸ ਮੱਚ ਜੂ, ਸਿਲੰਡਰ ਖਾਲੀ ਹੋ ਜੂ ਤੇਰੇ ਰੋਟੀ ਬਣਾਉਂਦੇ ਬਣਾਉਂਦੇ।
ਨਹੀਂ, ਕੋਈ ਨਾ, ਹੁਣ ਹੱਥ ਤਾਂ ਕਾਇਮ ਕਰ ਲਈਏ।
ਦੇਖ, ਕੋਈ ਨਾ, ਕਾਇਮ ਹੀ ਕਾਇਮ ਨੇ।
ਤੇਰੇ ਬੁੜੇ ਨੇ ਹੱਥ ਤੋੜ ਤੇ, ਉਹਨੇ ਤਾਂ ਵਧੀਆ ਵੀ ਤੋੜ ਕੇ ਬਿਠਾਤਾ।
ਕੋਈ ਨਹੀਂ, ਐ ਨਹੀਂ ਟੁੱਟਦੇ। ਮੈਂ ਬਣਾਉਣੀ ਆ ਰੋਟੀ।
ਹਾਂ, ਵੀ ਰੋਟੀ ਜੋਗੀ ਨਾ ਛੱਡਾਂ ਮੈਂ,
ਤੇ ਮੈਂ ਨਾ ਸ਼ੱਕਰ ਨਹੀਂ ਸੀ ਲਿਆਈ ਰਾਸ਼ਨ ਦੇ ਵਿੱਚ ਅੱਜ, ਸ਼ੱਕਰ ਵੀਰੇ ਕੋਲੇ ਵਧੀਆ ਸੀ ਤਾਂ ਮੈਂ ਲਿਆ ਹੀ ਨਹੀਂ, ਅਸੀਂ ਘਲਾੜ ਤੋਂ ਲਿਆਉਂਦੇ ਹੁੰਦੇ ਆ। ਤੇ ਆਟਾ ਮੈਂ ਗੁੰਨ ਗਈ ਸੀ, ਸਬਜ਼ੀ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ।
ਵੀ ਇਹਨੂੰ ਰੋਟੀ ਪਕਾਉਣ ਜੋਗੀ ਨਾ ਛੱਡਾਂ।
ਅਸੀਂ ਸਬਜ਼ੀ ਨੂੰ ਨਾ ਤੜਕਾ ਲਾ ਕੇ ਪਤਲੀ ਕਰ ਲਿਆ ਸੀ, ਵਿੱਚ ਧਨੀਆ ਧੁਨੀਆ ਸਾਰਾ ਕੁਝ ਪਾ ਲਿਆ ਸੀ। ਕਲਰ ਚੈੱਕ ਕਰ ਸਕਦੇ ਹੋ ਤੁਸੀਂ ਸਬਜ਼ੀ ਦਾ। ਜੋ ਬੰਦੇ ਛੋਲਿਆਂ ਦੀ ਸਬਜ਼ੀ ਉਹੀ ਹੈ ਜੋ
ਮੈਨੂੰ ਨਹੀਂ ਲੱਗਦਾ।
ਉਹੀ ਆ, ਛੋਲਿਆਂ ਦੀ ਆ।
ਛੋਲਿਆਂ ਦੀ ਹੈ।
ਖੜ ਜਾ, ਇਹਨੂੰ ਦਿਖਾ ਦੇ ਇੱਧਰ ਤੜਕਾ ਲਾਉਣੀ ਚੱਕ ਕੇ ਇਹਨੂੰ ਦਿਖਾ ਦੇ ਜੋਬਨ।
ਉਹਨੂੰ ਦਿਖਾ ਦੇ।
ਤੈਂ ਕਿਹੜਾ ਖਾਣੀ ਆ?
ਲੈ ਦਿਖਾ ਤਾਂ ਦੇ, ਖਾਊਗਾ ਇਹ ਸਬਜ਼ੀ 'ਚ ਘਿਓ ਪਾ ਕੇ।
ਆ ਪੈ ਜਾ ਕੇ ਰੇਤਾ ਪੈ ਜੂ। ਨਾ, ਆਟਾ ਪੈ ਜੂ।
ਰੱਖ ਦੇ ਉੱਥੇ ਜੋ ਵੀ ਲਿਆ, ਪਲੇਟ
ਜੋ ਨਾ
ਤੜਕਾ ਲਾਇਆ ਹੋਵੇ।
ਦੇ ਦੇ ਉੱਤੇ। ਹਾਂ, ਤੜਕਾ ਲਾਇਆ ਬੱਚੇ ਲਸਣ ਤੇ ਪਿਆਜ਼ ਦਾ, ਤੇ ਵਿੱਚ ਪਾਇਆ ਧਨੀਆ। ਆਹ ਰਾਜ ਪਲੇਟ ਦੇ ਦੇ ਉੱਤੇ।
ਦਾਦੀ ਨੇ ਦੋ ਰੋਟੀਆਂ ਬਣਾਈਆਂ ਨੇ ਇੰਨੇ ਚ।
ਆ ਦੇਖ।
ਕਹਿੰਦਾ ਦਾਦੀ ਨੇ ਦੋ ਹੀ ਬਣਾਈਆਂ ਨੇ, ਇੱਕ ਬਣਾਈ ਆ।
ਨਾ, ਆ ਦੇ ਥੱਲੇ ਪਈ, ਥੱਲੇ ਪਈਆਂ ਨੇ।
ਹੈ ਅੱਛਾ, ਓਏ ਤਿੰਨ ਚਾਰ ਬਣਾਤੀਆਂ ਓਏ,
ਹਾਂ, ਛੇ ਛੇ ਫੁਲਕੇ ਬਣਾ ਕੇ ਖਾ
ਆ ਮੇਰਾ ਖਾਣਾ ਫਿਰ।
ਛੇ ਬਣਾ ਤੇ।
ਲੋ ਰੋਟੀ, ਖਾ ਲਓ।
ਲਓ ਜੀ, ਟਾਈਮ ਵੱਜ ਗਏ ਨੇ ਰਾਤ ਦੇ 8:45 ਤੇ ਆਪਾਂ ਰੋਟੀ ਪਾਣੀ ਖਾ ਕੇ ਸਾਰੇ ਹੋ ਗਏ ਸੀ ਵਿਹਲੇ ਤੇ ਹੁਣ ਲੱਗਿਆ ਦੁੱਧ ਪੀਣ। ਜੋ ਵੀ ਤੇ ਮੰਮੀ ਨੂੰ ਮੈਂ ਦੁੱਧ ਦੇ ਆਈ। ਸੋਮੂ ਗੇਟ ਭੇੜ ਦੇ, ਆਵਾਜ਼ ਆ ਰਹੀ ਆ ਅੰਦਰ, ਬਾਹਰ ਹੀ ਗਾਣੇ ਚੱਲਦੇ ਨੇ। ਵਿਆਹ ਨਾ ਆਪਣੇ ਇੱਧਰ ਗਲੀ 'ਚ ਕਿਸੇ ਦੇ, ਡੀਜੇ ਚੱਲਦੇ ਨੇ, ਉਹਦੇ ਕਰਕੇ ਆਵਾਜ਼ ਆ ਰਹੀ ਆ ਅੰਦਰ। ਮੈਂ ਗੇਟ ਭੇੜ ਕੇ ਗੱਲ ਕਰ ਰਹੀ ਸੀ। ਤੇ ਆਪਣਾ ਕੱਲ੍ਹ ਵਾਲਾ ਬਲੌਗ ਸਕਿੱਪ ਹੋ ਗਿਆ ਤੇ ਮੈਂ ਤੁਹਾਨੂੰ ਦੱਸਿਆ ਸੀ ਵੀ ਮੇਰਾ ਦਿਲ ਨਹੀਂ ਕੀਤਾ ਬਲੌਗ ਬਣਾਉਣ ਦਾ, ਮੈਨੂੰ ਥੋੜ੍ਹੀ ਜਿਹੀ ਟੈਨਸ਼ਨ ਸੀ। ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰ ਲਾਂ, ਥੋੜ੍ਹੀ ਜਿਹੀ ਆ, ਜ਼ਿਆਦਾ ਨਹੀਂ। ਤੇ ਬਾਕੀ ਸੋ ਮੇਰਾ ਦੁੱਧ ਨਾ ਡੋਲਦੀ। ਤੇ ਟੈਨਸ਼ਨ ਕੀ ਸੀ, ਬਸ ਇਹੀ ਹਨਾ, ਤੁਹਾਨੂੰ ਮੈਂ ਦੱਸਿਆ ਸੀ ਵੀ ਥੋੜ੍ਹੀ ਜਿਹੀ ਘਰ ਦੀ ਪੋਜੀਸ਼ਨ ਹਨਾ ਵੀ ਠੀਕ ਨਹੀਂ ਚੱਲ ਰਹੀ ਹਨਾ। ਤੇ ਬਾਕੀ ਗੱਗੀ ਦਾ ਕੰਮ ਉੱਧਰ ਘੱਟ ਚੱਲ ਰਿਹਾ, ਉਹਦੇ ਕਰਕੇ ਦਿੱਕਤ ਸੀਗੀ। ਇੱਧਰ ਹੋ, ਮੇਰਾ ਦੁੱਧ ਡੁੱਲੂਗਾ। ਤੇ ਬਸ ਉਹਦੇ ਕਰਕੇ ਥੋੜ੍ਹੀ ਜਿਹੀ ਟੈਨਸ਼ਨ ਵੱਧ ਜਾਂਦੀ ਆ, ਉਹ ਟੈਨਸ਼ਨ ਲੱਗ ਜਾਂਦੇ ਨੇ ਲੈਣ, ਫਿਰ ਮੈਨੂੰ ਵੀ ਹੋ ਜਾਂਦੀ ਆ, ਆਟੋਮੈਟਿਕ ਹੀ ਹੋ ਜਾਂਦੀ ਆ। ਮੈਂ ਹਜੇ ਉਹਨਾਂ ਨੂੰ ਕਹਿੰਦੀ ਵੀ ਹੁੰਦੀ ਵੀ ਤੁਸੀਂ ਨਾ ਟੈਨਸ਼ਨ ਲਿਆ ਕਰੋ ਹਨਾ, ਵੀ ਮੈਂ ਤੁਹਾਨੂੰ ਕਦੇ ਤੰਗ ਪਰੇਸ਼ਾਨ ਨਹੀਂ ਕੀਤਾ, ਵੀ ਜਿੱਦਾਂ ਦੇ ਵੀ ਹਾਲਾਤ ਨੇ, ਜਿੱਦਾਂ ਦੀ ਵੀ ਆਪਣੀ ਪੋਜੀਸ਼ਨ ਆ ਹਨਾ, ਮੈਂ ਉੱਦਾਂ ਹੀ ਹਨਾ ਆਪਣਾ ਗੁਜ਼ਾਰਾ ਕਰ ਰਹੀ ਹਾਂ, ਆਪਣੇ ਘਰ ਦਾ ਗੁਜ਼ਾਰਾ ਕਰ ਰਹੀ ਹਾਂ। ਮੈਂ ਆਪਦੇ ਸਾਰੇ ਸ਼ੌਂਕ ਮਾਰ ਕੇ, ਸਾਰੀਆਂ ਰੀਝਾਂ ਮਾਰ ਕੇ, ਸਾਰੇ ਸੁਪਨੇ ਮਾਰ ਕੇ ਮੈਂ ਸਿਰਫ ਆਪਣਾ ਇੱਕ ਘਰ ਬੰਨਿਆ। ਮੇਰੇ ਵਰਗੀਆਂ ਹੋਰ ਵੀ ਬਹੁਤ ਸਾਰੀਆਂ ਭੈਣਾਂ ਹੋਣਗੀਆਂ ਹਨਾ, ਜਿਨ੍ਹਾਂ ਨੇ ਆਪਣੇ ਸੁਪਨੇ ਮਾਰੇ ਹੋਣਗੇ, ਆਪਣੇ ਸ਼ੌਂਕ ਮਾਰੇ ਹੋਣਗੇ, ਆਪਣੀਆਂ ਰੀਝਾਂ ਮਾਰੀਆਂ ਹੋਣਗੀਆਂ ਇੰਨੀ ਛੋਟੀ ਜਿਹੀ ਉਮਰ ਦੇ ਵਿੱਚ ਹਨਾ। ਤੇ ਜਦੋਂ ਔਖਾ ਟਾਈਮ ਹੁੰਦਾ ਨਾ, ਫਿਰ ਸਾਰਾ ਕੁਝ ਛੱਡਣਾ ਪੈਂਦਾ ਹਨਾ, ਆਪਦੇ ਕਹਿੰਦੇ ਹੁੰਦੇ ਨੇ ਜੀਵਨ ਸਾਥੀ ਦਾ ਸਾਥ ਦੇਣਾ ਪੈਂਦਾ।
ਤੇ ਅਸੀਂ ਹਰ ਇੱਕ ਮੋੜ ਤੇ ਇੱਕ ਦੂਜੇ ਦੇ ਨਾਲ ਇੱਕ ਦੂਜੇ ਦਾ ਸਾਥ ਦਿੱਤਾ। ਤਾਂ ਕਰਕੇ ਅੱਜ ਆਪਾਂ ਕਿਰਾਏ ਦੇ ਮਕਾਨ ਤੋਂ ਆਪਣੇ ਘਰ ਦੇ ਵਿੱਚ ਬੈਠੇ ਹਾਂ। ਪਹਿਲਾਂ ਮੈਂ 10 ਸਾਲ ਕਿਰਾਏ ਦੇ ਮਕਾਨ ਦੇ ਵਿੱਚ ਰਹੀ ਹਾਂ। ਮੈਂ ਕਹਿੰਦੀ ਹਾਂ ਮੈਂ ਬਹੁਤ ਔਖਾ ਟਾਈਮ ਕੱਟਿਆ। ਮੈਂ ਫਿਰ ਵੀ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੀ ਹਾਂ ਵੀ ਵਾਹਿਗੁਰੂ ਜੀ ਨੇ ਮੈਨੂੰ ਕਿਰਾਏ ਦੇ ਮਕਾਨ ਤੋਂ ਆਪਣਾ ਮਕਾਨ ਬਣਾਇਆ, ਹੈ ਨਾ। ਤੇ ਅਸੀਂ ਸਾਈਕਲ ਤੇ ਜਾਂਦੇ ਹੁੰਦੇ ਸੀ। ਅਸੀਂ 5 ਸਾਲ ਧਾਗਾ ਮਿੱਲ 'ਚ ਕੰਮ ਕੀਤਾ ਮੈਂ ਗੱਗੀ ਦੇ ਨਾਲ ਵੀ ਖੁਦ, ਤੇ ਅਸੀਂ ਸਾਈਕਲ ਤੇ ਕੰਮ ਤੇ ਜਾਂਦੇ ਹੁੰਦੇ ਸੀਗੇ। ਤੇ ਮੈਂ ਕਹਿੰਦੀ ਵੀ ਮੈਨੂੰ ਸਾਈਕਲ ਤੋਂ ਮੋਟਰਸਾਈਕਲ ਤੇ ਸਕੂਟਰੀ ਜੋਗਾ ਕੀਤਾ ਵਾਹਿਗੁਰੂ ਜੀ ਨੇ, ਹਨਾ। ਤੇ ਕੋਈ ਗੱਲ ਨਹੀਂ, ਇਸ ਤੋਂ ਬਿਹਤਰ ਵੀ ਕਰਨਗੇ, ਹਨਾ। ਵੀ ਆਪਾਂ ਨੂੰ ਕਹਿੰਦੇ ਹੁੰਦੇ ਨੇ ਆਪਦੇ ਜਿਹੜੀ ਉਹ ਹੁੰਦੀ ਹੈ, ਕੀ ਕਹਿੰਦੇ ਹੁੰਦੇ ਨੇ, ਹਿੰਮਤ ਹੁੰਦੀ ਹੈ ਨਾ, ਉਹ ਨਹੀਂ ਹਾਰਨੀ ਚਾਹੀਦੀ। ਕਦੇ ਕਦੇ ਜਦੋਂ ਉਹ ਟੈਨਸ਼ਨ ਲੈਣ ਲੱਗ ਜਾਂਦੇ ਨੇ, ਫਿਰ ਮੈਨੂੰ ਐਂ ਹੁੰਦਾ ਵੀ ਮੇਰੀ ਹਿੰਮਤ ਹਾਰ ਗਈ, ਮੈਂ ਜ਼ਿੰਦਗੀ ਤੋਂ ਹਾਰ ਗਈ, ਬਸ ਹੋਰ ਮੈਂ ਕੁਛ ਨਹੀਂ ਹੁਣ ਕਰ ਸਕਦੀ, ਕੁਛ ਨਹੀਂ ਮੈਂ ਕਹਿ ਸਕਦੀ ਕਿਸੇ ਨੂੰ ਵੀ, ਹਨਾ। ਚਲੋ ਜੋ ਵੀ, ਹਨਾ, ਮੇਰੀ ਕੋਈ ਔਖਾ ਟਾਈਮ ਹੁੰਦਾ ਜਾਂ ਸਾਡੇ ਤੇ ਕੋਈ ਦਿੱਕਤ ਪਰੇਸ਼ਾਨੀ ਹੁੰਦੀ ਹੈ, ਮੈਂ ਕਿਸੇ ਨਾਲ ਨਹੀਂ ਸ਼ੇਅਰ ਕਰਦੀ, ਮੈਂ ਸਿਰਫ ਆਪਣੇ ਵਾਹਿਗੁਰੂ ਨਾਲ ਸ਼ੇਅਰ ਕਰਦੀ ਹਾਂ। ਮੈਂ ਅੱਜ ਤੱਕ ਖੁਦ ਮੇਰੀ ਪੇਕੇ ਵਾਲੀ ਮੰਮੀ ਨੂੰ ਵੀ ਨਹੀਂ ਮੈਂ ਕਦੇ ਦੱਸਿਆ ਵੀ ਮੈਂ ਔਖੀ ਹਾਂ ਜਾਂ ਸੌਖੀ ਹਾਂ, ਤੇ ਕਦੇ ਵੀ ਨਹੀਂ ਦੱਸਿਆ ਉਹਨਾਂ ਨੂੰ, ਕਦੇ ਸ਼ੋਅ ਹੀ ਨਹੀਂ ਹੋਣ ਦਿੱਤਾ ਮੈਂ, ਕਿਉਂਕਿ ਉਹ ਪਹਿਲਾਂ ਹੀ ਪਰੇਸ਼ਾਨੀ 'ਚ ਨੇ, ਫੇਰ ਪਰੇਸ਼ਾਨੀ 'ਚ ਹੋਣਗੇ, ਹਨਾ। ਤੁਹਾਨੂੰ ਪਤਾ ਨਾ, ਕਹਿੰਦੇ ਹੁੰਦੇ ਨੇ ਧੀਆਂ ਪੁੱਤਾਂ ਦੇ ਜਿਹੜੇ ਦੁੱਖ ਹੁੰਦੇ ਨੇ ਉਹ ਮਾਂ-ਬਾਪ ਨਹੀਂ ਸਹਿ ਸਕਦੇ, ਹਨਾ। ਮੈਂ ਕਦੇ ਮੇਰੀ ਮੰਮੀ ਨੂੰ ਨਹੀਂ ਦੱਸਿਆ ਕੁਛ ਵੀ, ਵੀ ਮੈਂ ਆਪਦੇ ਘਰੇ ਔਖੀ ਹਾਂ ਜਾਂ ਸੌਖੀ ਹਾਂ, ਪਰ ਮੈਂ ਹਨਾ ਵੀ ਗੁਜ਼ਾਰਾ ਅਸੀਂ ਕਰ ਲੈਂਦੇ ਹਾਂ ਬਹੁਤ ਵਧੀਆ। ਤੇ ਕਹਿੰਦੇ ਹੁੰਦੇ ਨੇ ਵੀ ਕਰਨਾ ਪੈਂਦਾ, ਜਿੱਦਾਂ ਦੇ ਹਾਲਾਤ ਹੋਣ ਉੱਦਾਂ ਦੇ ਹਾਲਾਤਾਂ ਦੇ ਵਿੱਚ ਕੱਟਣਾ ਪੈਂਦਾ, ਇਸੇ ਨੂੰ ਹੀ ਜ਼ਿੰਦਗੀ ਕਹਿੰਦੇ ਨੇ, ਹਨਾ। ਜ਼ਿੰਦਗੀ ਚਲਾਉਣੀ ਪੈਂਦੀ ਆ, ਕਦੇ ਵਧੀਆ ਹੋ ਜਾਂਦੀ ਆ, ਕਦੇ ਘਟੀਆ ਹੋ ਜਾਂਦੀ ਆ, ਤੇ ਹੌਸਲਾ ਨਹੀਂ ਹਾਰਨਾ ਚਾਹੀਦਾ। ਉਹਦੇ ਕਰਕੇ ਕੱਲ੍ਹ ਮੇਰਾ ਥੋੜ੍ਹਾ ਜਿਹਾ ਹੌਸਲਾ ਟੁੱਟ ਗਿਆ ਸੀ, ਮੇਰੀ ਥੋੜ੍ਹੀ ਜਿਹੀ ਹਿੰਮਤ ਟੁੱਟ ਗਈ ਸੀ, ਕਿਉਂਕਿ ਗੱਗੀ ਥੋੜ੍ਹੇ ਜਿਹੇ ਉਦਾਸ ਸੀ, ਫਿਰ ਮੈਂ ਵੀ ਉਦਾਸ ਸੀ, ਮੇਰਾ ਮਨ ਬਹੁਤ ਜ਼ਿਆਦਾ ਉਦਾਸ ਸੀ। ਤੇ ਫਿਰ ਵੀ ਮੈਨੂੰ ਬੱਚਿਆਂ ਦੀ ਖਾਤਰ ਉੱਠਣਾ ਪੈਂਦਾ, ਰੋਟੀ ਪਾਣੀ ਬਣਾਉਣਾ ਪੈਂਦਾ ਇਹਨਾਂ ਦੀ ਖਾਤਰ।
ਮੈਂ ਵੀ ਬਹੁਤ ਉਦਾਸ ਸੀ।
ਤੂੰ ਵੀ ਉਦਾਸ ਸੀ, ਮੇਰਾ ਸੋਮੂ ਵੀ ਬਹੁਤ ਉਦਾਸ ਸੀ। ਬੱਚਿਆਂ ਕਰਕੇ ਸਾਰਾ ਕੁਝ ਕਰਨਾ ਪੈਂਦਾ, ਹੱਸ ਕੇ ਸਾਰਿਆਂ ਦੇ ਸਾਹਮਣੇ ਆਉਣਾ ਪੈਂਦਾ। ਤੇ ਮੈਂ ਘਰੇ ਵੀ ਨਹੀਂ ਕਿਸੇ ਨੂੰ ਸ਼ੋਅ ਹੋਣ ਦਿੱਤਾ ਵੀ ਅੱਜ ਮੈਂ ਕਿਵੇਂ ਤੇ ਮੈਂ ਕਿਵੇਂ ਨਹੀਂ। ਤੇ ਫਿਰ ਵੀ ਮੰਮੀ ਨੇ ਸਾਡੀ ਫੋਨ ਤੇ ਗੱਲਬਾਤ ਸੁਣ ਲਈ ਸੀ ਇੱਕ ਦੂਜੇ ਨਾਲ, ਜਦੋਂ ਅਸੀਂ ਗੱਲ ਕਰ ਰਹੇ ਸੀ, ਮੰਮੀ ਨੂੰ ਪਤਾ ਲੱਗ ਗਿਆ ਸੀ ਵੀ ਕੋਈ ਗੱਲ ਹੈ ਇਹਨਾਂ ਦੇ ਵਿੱਚ। ਚਲੋ ਕੋਈ ਨਾ, ਜ਼ਿੰਦਗੀ ਦੇ ਵਿੱਚ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਨੇ। ਮੇਰੇ ਵਰਗੀਆਂ ਬਹੁਤ ਸਾਰੀਆਂ ਭੈਣਾਂ ਨੇ ਜਿਨ੍ਹਾਂ ਨੇ ਆਪਦੇ ਸੁਪਨੇ ਮਾਰ ਕੇ ਆਪਣਾ ਘਰ ਬੰਨ੍ਹਿਆ। ਇਹ ਸਭ ਤੋਂ ਵੱਡੀ ਖੁਸ਼ੀ ਇਹੀ ਹੁੰਦੀ ਆ, ਜਿਹਦੇ ਕੋਲੇ ਘਰ ਆ ਉਹਦੇ ਕੋਲ ਸਭ ਕੁਛ ਆ ਨਾ। ਤੇ ਕਹਿੰਦੇ ਹੁੰਦੇ ਨੇ ਵੀ ਵਾਹਿਗੁਰੂ ਨੇ ਜਦ ਇੱਥੇ ਤੱਕ ਲਿਆਂਦਾ ਤਾਂ ਅੱਗੇ ਵੀ ਉਹਨਾਂ ਨੇ ਲੈ ਕੇ ਜਾਣਾ। ਤਾਂ ਆਪਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਹਾਂ, ਦੋਏ ਟਾਈਮ ਕਰਦੇ ਹਾਂ। ਬਸ ਕਈ ਵਾਰ ਜਦੋਂ ਹਿੰਮਤ ਟੁੱਟ ਜਾਂਦੀ ਆ, ਹਿੰਮਤ ਹਾਰ ਜਾਂਦੀ ਆ, ਤੇ ਥੋੜ੍ਹਾ ਜਿਹਾ ਉਦੋਂ ਮਨ ਬਹੁਤ ਖਰਾਬ ਹੁੰਦਾ, ਉਦਾਸ ਹੁੰਦਾ। ਤਾਂ ਕਰਕੇ ਬਸ ਮੇਰੇ ਤੋਂ ਕੱਲ੍ਹ ਬਲੌਗ ਨਹੀਂ ਬਣਿਆ, ਇਹੀ ਥੋੜ੍ਹੀ ਜਿਹੀ ਗੱਲ ਸੀ, ਕੋਈ ਆਪਣੇ ਲੜਾਈ ਝਗੜਾ ਨਹੀਂ ਸੀ, ਕੁਛ ਨਹੀਂ। ਮੈਂ ਕਦੇ ਗੱਗੀ ਨੂੰ ਤੰਗ ਨਹੀਂ ਕੀਤਾ। ਮੈਂ ਖੁਦ ਆਪਦੇ ਆਪ ਨੂੰ ਕੰਟਰੋਲ ਦੇ ਵਿੱਚ ਕੀਤਾ ਤੇ ਹੁਣ ਤੱਕ ਰੱਖਿਆ ਹੀ ਆ ਮੈਂ ਜਦੋਂ ਦੀ ਸਾਡੀ ਮੈਰਿਜ ਹੋਈ ਆ। ਤੇ ਮੈਂ ਕਰਵਾ ਚੌਥ, ਚੱਕਰੀ, ਮੈਂ ਸਾਰੇ ਤਿਉਹਾਰ ਛੱਡਤੇ। ਮੈਂ ਕਹਿੰਦੀ ਨਹੀਂ, ਮੈਂ ਉਹਨੂੰ ਤੰਗ ਨਹੀਂ ਕਰਨਾ, ਮੈਂ ਉਹਦਾ ਖਰਚਾ ਨਹੀਂ ਕਰਾਉਣਾ। ਤੇ ਜਿੰਨੀ ਕੁ ਵੀ ਸਾਡੀ ਹਿੰਮਤ ਆ, ਜਿੰਨੀ ਕੁ ਵੀ ਸਾਡੀ ਹੈਸੀਅਤ ਆ, ਉਸ ਹਿਸਾਬ ਨਾਲ ਅਸੀਂ ਚੱਲਦੇ ਹਾਂ, ਠੀਕ ਆ। ਤੇ ਮੈਂ ਤਿਉਹਾਰ ਵੀ ਅੱਧੇ ਤਾਂ ਹੀ ਛੱਡਤੇ, ਮੈਂ ਕਿਹਾ ਨਹੀਂ, ਜਦੋਂ ਉਹ ਮੈਂ ਕਿਹਾ ਖਰਚਾ ਕਰਦੇ ਨੇ, ਮੈਨੂੰ ਸੂਟ ਦਵਾਉਂਦੇ ਨੇ। ਮੈਂ 2 ਸਾਲ ਹੋ ਗਏ, 2023 ਦੇ ਵਿੱਚ ਮੈਂ ਕੱਪੜੇ ਲਏ ਸੀ, ਉਹ ਵੀ ਗੱਗੀ ਖੁਦ ਦਵਾ ਕੇ ਗਏ ਸੀ ਮੈਨੂੰ ਸੂਟ। ਮੁੜ ਕੇ ਮੈਂ ਕੋਈ ਆਉਣ ਜਾਣ ਵਾਲਾ ਸੂਟ ਨਹੀਂ ਬਣਾਇਆ ਕਦੇ ਵੀ। ਤੁਸੀਂ ਦੇਖਿਆ ਹੀ ਹੋਊਗਾ, ਗਰਮੀਆਂ ਦੇ ਵਿੱਚ ਮੈਂ ਜੋਬਨ ਦੀਆਂ ਲੋਅਰਾਂ ਟੀ-ਸ਼ਰਟਾਂ ਪਾ ਕੇ ਟਾਈਮ ਕੱਢਿਆ ਤੇ ਸਰਦੀਆਂ ਵਾਲੇ ਕੱਪੜੇ ਖੁਦ ਮੇਰੇ ਕੋਲੇ ਪਏ ਆ ਵੀ 2022-23 ਦੇ ਪਏ ਆ। ਮੈਂ ਤੁਹਾਨੂੰ ਦੱਸਦੀ ਹੁੰਦੀ ਆ ਵੀ ਇੰਨੇ ਪੁਰਾਣੇ ਕੱਪੜੇ ਆ ਮੇਰੇ ਕੋਲੇ, ਨਵੇਂ ਹੀ ਪਏ ਆ, ਕੋਈ ਖਰਾਬ ਨਹੀਂ ਹੈਗੇ, ਵਧੀਆ ਪਏ ਆ। ਤੇ ਕਹਿੰਦੇ ਹੁੰਦੇ ਨੇ ਜਿੱਦਾਂ ਦੇ ਹਾਲਾਤ ਹੋਣ ਨਾ, ਉੱਦਾਂ ਦੇ ਹਾਲਾਤਾਂ ਦੇ ਵਿੱਚ ਟਾਈਮ ਪਾਸ ਕਰਨਾ ਚਾਹੀਦਾ ਤੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਚਾਹੀਦਾ। ਤੇ ਵਾਹਿਗੁਰੂ ਜੀ ਅੱਗੇ ਇਹੀ ਅਰਦਾਸ ਕਰਦੇ ਆ ਕਿ ਸਾਰਿਆਂ ਤੇ ਵਾਹਿਗੁਰੂ ਮਿਹਰ ਭਰਿਆ ਹੱਥ ਰੱਖਣ ਤੇ ਤੰਦਰੁਸਤੀ ਰੱਖਣ ਤੇ ਸਾਰਿਆਂ ਦੀ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਖੁਸ਼ੀਆਂ ਆਉਣ। ਤੇ ਚਲੋ ਠੀਕ ਹੈ ਜੀ, ਆਪਾਂ ਕਰਦੇ ਹਾਂ ਅੱਜ ਦਾ ਬਲੌਗ ਇੱਥੇ ਐਂਡ ਤੇ ਮਿਲਦੇ ਹਾਂ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਤੇ ਬਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ, ਗੁੱਡ ਨਾਈਟ। ਤੇ ਕਮੈਂਟਾਂ ਵਿੱਚ ਮੈਨੂੰ ਸੋਹਣੇ ਸੋਹਣੇ ਕਮੈਂਟ ਕਰਕੇ ਹੌਸਲਾ ਜ਼ਰੂਰ ਦਿਆ ਕਰੋ ਮੈਨੂੰ ਤੇ ਗੱਗੀ ਨੂੰ, ਕਿ ਸਾਡੀ ਥੋੜ੍ਹੀ ਜਿਹੀ ਜ਼ਿੰਦਗੀ ਹੋਰ ਸੋਹਣੀ ਹੋ ਜਾਵੇ, ਅਸੀਂ ਆਪਦੇ ਬੱਚਿਆਂ ਨੂੰ ਖੁਸ਼ੀਆਂ ਦੇ ਸਕੀਏ ਜਿਹੜੀਆਂ ਅਸੀਂ ਨਹੀਂ ਦੇਖੀਆਂ, ਅਸੀਂ ਉਹ ਆਪਦੇ ਬੱਚਿਆਂ ਨੂੰ ਦੇ ਸਕੀਏ। ਚਲੋ ਠੀਕ ਹੈ ਜੀ, ਮਿਲਦੇ ਹਾਂ ਅਗਲੇ ਬਲੌਗ 'ਚ। Bye bye.